ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕਿਸਾਨ ਖੇਤੀ ਤੋਂ ਮੁੱਖ ਮੋੜਦੇ ਜਾ ਰਹੇ ਨੇ। ਇਸ ਦਾ ਕਾਰਨ ਇਹੀ ਹੈ ਕਿ ਖੇਤੀ ਜਿਹੜੀ ਹੈ ਲਗਾਤਾਰ ਮਹਿੰਗੀ ਹੁੰਦੀ ਜਾ ਰਹੀ ਹੈ ਤੇ ਨਾਲ ਹੀ ਇਹਨਾਂ ਨੂੰ ਉਸ ਹਿਸਾਬ ਨਾਲ ਮੁਆਵਜ਼ਾ ਨਹੀਂ ਮਿਲਦਾ ਜਿਸ ਹਿਸਾਬ ਨਾਲ ਇਹਨਾਂ ਨੂੰ ਖੇਤੀ ਦੇ ਉੱਪਰ ਜਿਹੜਾ ਖਰਚਾ ਹੋ ਜਾਂਦਾ ਹੈ। ਲਗਾਤਾਰ ਜਿਹੜਾ ਖੇਤਾਂ ਦੇ ਵਿੱਚ ਕਿਸਾਨ ਜਦੋਂ ਆਪਣੀ ਫਸਲ ਬੀਜਣ ਜਾਂਦਾ ਹੈ ਤਾਂ ਉਸ ਵੇਲੇ ਵੀ ਇਹਨਾਂ ਨੂੰ ਕਾਫੀ ਜਿਹੜੀ ਹੈ ਮਿਹਨਤ ਕਰਨੀ ਪੈਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ ਤਾਂ ਸਭ ਤੋਂ ਜ਼ਿਆਦਾ ਉਸ ਵੇਲੇ ਇਹਨਾਂ ਨੂੰ ਨਿਰਾਸ਼ਾ ਹੁੰਦੀ ਹੈ ਕਿਉਂਕਿ ਜੰਗਲੀ ਜਾਨਵਰਾਂ ਤੇ ਪਾਲਤੂ ਜਾਨਵਰਾਂ ਦਾ ਜਿਹੜਾ ਹੈ ਖਤਰਾ ਸਭ ਤੋਂ ਜ਼ਿਆਦਾ ਖੇਤਾਂ ਦੇ ਵਿੱਚ ਹੁੰਦਾ। ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਵੀ ਦਿਖਾ ਦਈਏ, ਪਿੰਡ ਬਰਮਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਮੱਕੀ ਦੀ ਫਸਲ ਕਿਸਾਨਾਂ ਵੱਲੋਂ ਜਿਹੜੀ ਹੈ ਬੀਜੀ ਗਈ ਸੀਗੀ ਤਾਂ ਫਸਲ ਜਿਹੜੀ ਹੈ ਪੱਕ ਕੇ ਤਿਆਰ ਵੀ ਹੋ ਗਈ ਹੈ। ਤਾਂ ਹਾਲੇ ਤੱਕ ਜਿਹੜੀ ਹੈ ਇਹ ਮੰਡੀ ਤੋਂ ਲਿਜਾਣ ਤੋਂ ਪਹਿਲਾਂ ਹੀ ਜਿਹੜਾ ਹੈ ਇਹਨਾਂ ਦੇ ਖੇਤਾਂ ਦੇ ਵਿੱਚ ਪਾਲਤੂ ਜਾਨਵਰਾਂ ਨੇ ਜਿਹੜਾ ਹੈ ਬਹੁਤ ਜ਼ਿਆਦਾ ਹਮਲਾ ਕਰ ਦਿੱਤਾ। ਅੱਧੇ ਨਾਲੋਂ ਜ਼ਿਆਦਾ ਜਿਹੜੇ ਜਿੰਨੇ ਵੀ ਖੇਤ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ, ਅੱਧੇ ਨਾਲੋਂ ਜ਼ਿਆਦਾ ਖੇਤ ਜਿਹੜੇ ਹੈ ਉਹ ਪਾਲਤੂ ਜਾਨਵਰਾਂ ਨੇ ਜਿਹੜੇ ਹੈ ਜੰਗਲੀ ਸੂਰ ਹੈ ਜਾਂ ਪਾਲਤੂ ਸੂਰ ਹੈ ਤਾਂ ਉਹਨਾਂ ਨੇ ਜ਼ਿਆਦਾ ਬਰਬਾਦ ਕੀਤਾ ਹੈ। ਤਾਂ ਲਗਾਤਾਰ ਇਹ ਕਿਸਾਨਾਂ ਵੱਲੋਂ ਦਿਨ ਨੂੰ ਰਾਤ ਦੇ ਸਮੇਂ ਤਾਂ ਆਪਣੀ ਜਿਹੜੀ ਰਾਖੀ ਕਰਦੇ ਹਨ ਤਾਂ ਇਹ ਆਪਣਾ ਦਿਨ ਦੇ ਸਮੇਂ ਵੀ ਜਿਹੜੀ ਹੈ ਇਹਨਾਂ ਨੂੰ ਹੁਣ ਆਪਣੇ ਖੇਤਾਂ ਦੇ ਵਿੱਚ ਪਹਿਰਾ ਦੇਣਾ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਲਗਾਤਾਰ ਇਹਨਾਂ ਨੂੰ ਦਿਨ ਦੇ ਸਮੇਂ ਵੀ ਆਪਣੇ ਖੇਤਾਂ ਦੇ ਵਿੱਚ ਪਹਿਰਾ ਦੇਣਾ ਪੈਂਦਾ ਹੈ ਕਿਉਂਕਿ ਲਗਾਤਾਰ ਜਿਹੜਾ ਜਾਨਵਰ ਹੈ ਇਹਨਾਂ ਦੇ ਖੇਤਾਂ ਦੇ ਵਿੱਚ ਆ ਕੇ ਇਹਨਾਂ ਦੀ ਫਸਲ ਨੂੰ ਬਰਬਾਦ ਕਰ ਰਿਹਾ ਹੈ। ਕਿਉਂਕਿ ਲਗਾਤਾਰ ਜਿਹੜੀ ਇਹਨਾਂ ਨੇ ਖੇਤਾਂ ਦੇ ਵਿੱਚ ਜਿਹੜੀ ਫਸਲ ਉਗਾਈ ਗਈ ਸੀਗੀ ਤਾਂ ਉਹ ਫਸਲ ਜਿਹੜੀ ਹੈ ਹਾਲੇ ਤੱਕ ਪੱਕ ਕੇ ਤਿਆਰ ਹੋ ਗਈ ਹੈ, ਪਰ ਲਗਾਤਾਰ ਜਿਹੜਾ ਹੈ ਪਿਛਲੇ ਕਈ ਦਿਨਾਂ ਤੋਂ ਜੰਗਲੀ ਜਾਨਵਰ ਜਾਂ ਕਹਿ ਲਈਏ ਜਾਂ ਪਾਲਤੂ ਜਾਨਵਰ ਇਹਨਾਂ ਖੇਤਾਂ ਦੇ ਵਿੱਚ ਆ ਕੇ ਇਹਨਾਂ ਦੀ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ। ਸਾਡੇ ਨਾਲ ਕਿਸਾਨ ਵੀ ਖੜੇ ਨੇ, ਅਸੀਂ ਗੱਲਬਾਤ ਵੀ ਕਰਦੇ ਹਾਂ ਇਹਨਾਂ ਨਾਲ। ਹਾਂਜੀ, ਕਿਆ ਨਾਮ ਹੈ ਜੀ?
ਮੇਰਾ ਨਾਮ ਕਰਨ ਹੈ ਜੀ, ਅਸੀਂ ਪਿੰਡ ਬਰਮਲਾ ਦੇ ਰਹਿਣ ਵਾਲੇ ਹਾਂ ਜੀ।
ਠੀਕ ਹੈ ਜੀ। ਤੇ ਕਰਨ ਜੀ ਦੱਸਿਓ, ਅੱਜ ਦਿਨ ਨੂੰ ਵੀ ਇੱਥੇ ਚੜ੍ਹੇ ਹੋਏ?
ਇਹਦਾ ਕਾਰਨ ਇਹ ਹੈ ਜੀ ਵੀ ਇੱਥੇ ਦੋ ਕੁ ਬੰਦਿਆਂ ਦੇ ਪਾਲਤੂ ਸੂਰ ਘੁੰਮ ਰਹੇ ਆ ਪਿਛਲੇ 3-4 ਦਿਨ ਤੋਂ, ਜਿਨ੍ਹਾਂ ਨੇ ਸਾਡੀ ਪੱਕੀ ਹੋਈ ਫਸਲ ਮੱਕੀ ਦੀ ਖਰਾਬ ਕਰਤੀ ਹੈ ਜੀ। ਤੇ ਉਹ ਜਾਨਵਰਾਂ ਦੀ ਕੰਡੀਸ਼ਨ ਇਹੋ ਜਿਹੀ ਹੈ ਵੀ ਬੰਦਾ ਚਾਹੇ ਕੋਲ ਖੜਿਆ ਰਹੇ, ਜਿੰਨਾ ਮਰਜ਼ੀ ਡਰਾਈ ਜਾਵੇ, ਉਹ ਖੇਤਾਂ ਦੇ ਵਿੱਚੋਂ ਜਾ ਨਹੀਂ ਰਹੇ ਹੈ ਤੇ ਲਗਾਤਾਰ ਨੁਕਸਾਨ ਕਰ ਰਹੇ ਆ। ਸਾਨੂੰ ਘੁੰਮ ਘੁੰਮ ਕੇ ਗੇੜਾ ਮਾਰ ਕੇ ਹਰ ਜਗ੍ਹਾ ਦੇਖਣਾ ਪੈਂਦਾ ਹੈ। ਅਸੀਂ ਬੰਦੇ ਜਿੱਦਾਂ ਦੋ ਇੱਥੇ ਬੈਠੇ ਆ, ਦੋ ਦੂਜੀ ਜਗ੍ਹਾ ਬੈਠੇ ਹੋਏ ਆ ਜੀ, ਦੋ ਉਸ ਤੋਂ ਅੱਗੇ ਬੈਠੇ ਹੋਏ ਆ, ਹਰ ਥਾਂ ਦੋ ਦੋ ਤਿੰਨ ਤਿੰਨ ਬੰਦੇ ਬੈਠੇ ਹੋਏ ਆ ਜੀ। ਦਿਨ ਨੂੰ ਵੀ ਜਾਨਵਰ ਉਹ ਡਰ ਨਹੀਂ ਰਿਹਾ ਹੈ, ਬਿਲਕੁਲ ਖੇਤਾਂ ਦੇ ਵਿੱਚ ਆ ਰਿਹਾ ਲਗਾਤਾਰ। ਤੇ ਜਦੋਂ ਉਹਨਾਂ ਬੰਦਿਆਂ ਨਾਲ ਸੰਪਰਕ ਕੀਤਾ ਗਿਆ, ਉਹਨਾਂ ਦੇ ਕਹਿਣ ਮੁਤਾਬਕ ਉਹ ਜੰਗਲੀ ਜਾਨਵਰ ਹੈ, ਜਦ ਕਿ ਜਿਹੜਾ ਜੰਗਲੀ ਜਾਨਵਰ ਹੈ ਉਹ ਮਨੁੱਖ ਦੇ, ਜੰਗਲੀ ਸੂਰ ਜਿਹੜਾ ਉਹ ਆਦਮੀ ਦੇ ਬਿਲਕੁਲ ਨੇੜੇ ਨਹੀਂ ਆਉਂਦਾ ਹੈ, ਲਾਈਟ ਦੇ ਵਿੱਚ ਕਦੇ ਵੀ ਦਿਨ ਦੇ ਵਿੱਚ ਉਹ ਬਾਹਰ ਨਹੀਂ ਨਿਕਲਦਾ ਹੈ। ਇਹ ਪਾਲਤੂ ਸੂਰ ਹੈ, ਇਹਨਾਂ ਦੋਹਾਂ ਪਾਰਟੀਆਂ ਦੇ ਆ, ਦੋਹਾਂ ਬੰਦਿਆਂ ਦੇ ਹੈ, ਇਹ ਬਿਲਕੁਲ ਵੀ ਨਹੀਂ ਡਰ ਰਹੇ। ਇਹਨਾਂ ਦੇ ਨਾਲ ਛੋਟੇ ਬੱਚੇ ਵੀ ਹੈ, 4-5 ਸੂਰ ਵੱਡੇ ਹੈ ਤੇ ਉਹ ਲਗਾਤਾਰ ਫਸਲ ਦਾ ਨੁਕਸਾਨ ਕਰ ਰਹੇ ਆ। ਉਹਦੀ ਵਜ੍ਹਾ ਕਰਕੇ ਸਾਨੂੰ ਦਿਨ ਨੂੰ ਵੀ ਖੇਤਾਂ 'ਚ ਬੈਠਣਾ ਪੈ ਰਿਹਾ ਹੈ।
ਠੀਕ ਹੈ ਜੀ। ਇਹ ਤਕਰੀਬਨ ਕਿੰਨਾ ਕੁ ਏਰੀਆ ਦੀ ਫਸਲ ਤੁਸੀਂ ਬੀਜੀ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਹੈ?
ਇਹ ਤਕਰੀਬਨ ਹਰ ਬੰਦੇ ਨੇ ਜਿਹੜੀ 3-3 4-4 ਕਨਾਲ ਜਗ੍ਹਾ ਇੰਨੀ ਕੀ ਸਾਡੇ ਕੋਲੇ ਜ਼ਮੀਨ ਹੈ ਬੀਜੀ ਹੋਈ ਹੈ, ਜਿਹਦੇ ਵਿੱਚੋਂ ਤਕਰੀਬਨ ਅੱਧੀ ਅੱਧੀ ਫਸਲ ਤਾਂ ਸੂਰ ਖਾ ਚੁੱਕੇ ਹੈ।
ਜੇ ਅਸੀਂ ਘਰੇ ਖਾਣਾ ਖਾਣ ਵੀ ਚੱਲ ਜਾਈਏ, ਇੰਨੀ ਦੇਰ 'ਚ ਵੀ ਆ ਕੇ ਨੁਕਸਾਨ ਕਰ ਜਾਂਦੇ ਆ।
ਠੀਕ ਹੈ ਜੀ, ਬਿਲਕੁਲ। ਇਹਨਾਂ ਨੇ ਦੱਸਿਆ ਕਿ ਰਾਤ ਦੇ ਸਮੇਂ ਤਾਂ ਇਹਨਾਂ ਨੂੰ ਖੇਤਾਂ ਦੇ ਵਿੱਚ ਤਾਂ ਪਹਿਰਾ ਦੇਣਾ ਪੈਂਦਾ ਹੈ, ਪਰ ਇਹਨਾਂ ਨੂੰ ਦਿਨ ਦੇ ਸਮੇਂ ਵੀ ਜਿਹੜੀ ਹੈ ਓਨੀ ਹੀ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਫਸਲ ਦੀ ਜਿਹੜੀ ਹੈ ਸਭ ਤੋਂ ਜ਼ਿਆਦਾ ਬਚਾਅ ਫਸਲ ਦਾ ਕਰਨਾ ਪੈਂਦਾ ਹੈ, ਤਾਂ ਜੋ ਇਹਨਾਂ ਨੂੰ ਜਿਹੜੀ ਫਸਲ ਦੇ ਉੱਪਰ ਖਰਚਾ ਕੀਤਾ ਉਸ ਤੋਂ ਜਿਹੜਾ ਹੈ ਇਹਨਾਂ ਨੂੰ ਭਰਪਾਈ ਹੋ ਸਕੇ। ਬਾਬਾ ਜੀ, ਕਿੰਨੇ ਕੁ ਤੁਸੀਂ ਦੇਖੇ ਵੀ ਹੈ ਸੂਰ ਵੀ ਕਿਹੜੇ ਕਿਹੜੇ ਸੀਗੇ?
ਹਾਂਜੀ।
ਅੱਛਾ।
ਇਹ ਪਾਲਤੂ ਸੂਰ ਤੇ ਜੀ।
ਅੱਛਾ ਜੀ।
ਹਾਂਜੀ।
ਤਾਂ
ਤੇ ਤਿੰਨ ਨਗ ਬੜੇ ਤੇ ਜੀ ਤੇ 6 ਬੱਚੇ ਤੇ ਛੋਟੇ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਵੀ ਹੋਇਆ ਵਾ?
ਨੁਕਸਾਨ ਕਨੈਲ ਜਗ੍ਹਾ ਦਾ ਚੱਕਤੀ ਨਹੀਂ, ਸਾਫ਼ ਕਰਤੀ।
ਅੱਛਾ ਜੀ।
ਹਾਂਜੀ।
ਤਾਂ ਉਹ ਉਸ ਫਸਲ ਦਾ ਕੁਝ ਹੋ ਸਕਦਾ ਅੱਗੇ ਜਾਨਵਰ ਖਾ ਸਕਦੇ ਕਿ ਨਹੀਂ?
ਨਹੀਂ, ਉਹ ਅਸੀਂ ਪਸ਼ੂ ਨੂੰ ਵੀ ਨਹੀਂ ਪਾ ਸਕਦੇ, ਸਿਆਪਾ ਤਾਂ ਇਹੀ ਹੈ ਨਾ।
ਅੱਛਾ।
ਕਿ ਇਹ ਜਿਹੜਾ ਜਾਨਵਰ ਦਾ ਟੰਡਾ ਭੰਨਿਆ ਵਾ ਨਾ ਸੂਰਾਂ ਦਾ, ਇਹ ਬਿਮਾਰੀ ਦਾ ਘਰ ਆ ਸਾਲਾ।
ਹਾਂ। ਠੀਕ ਹੈ।
ਅਸੀਂ ਜਾਨਵਰਾਂ ਡੰਗਰਾਂ ਨੂੰ ਨਹੀਂ ਪਾ ਸਕਦੇ ਇਹ।
ਠੀਕ।
ਉਹਦਾ ਅੱਗ ਲਾ ਕੇ ਫੂਕਣਾ ਪੈਣਾ।
ਨਹੀਂ, ਇਸ ਤੋਂ ਇਲਾਵਾ ਜਿੱਦਾਂ ਹੁਣ ਤੁਸੀਂ ਦਿਨ ਨੂੰ ਵੀ ਰਾਤ ਨੂੰ ਵੀ ਪਹਿਰਾ ਦਿੰਦੇ ਆ, ਦਿਨ ਨੂੰ ਵੀ ਦਿੰਦੇ ਆ, ਤਾਂ ਫਿਰ ਕਿਸ ਹਿਸਾਬ ਨਾਲ ਤੁਸੀਂ ਨਿਠਾਉਂਦੇ ਹੋ ਜੇ ਪਤਾ ਲੱਗ ਗਿਆ ਜਾਨਵਰ ਆ ਜਾਵੇ?
ਹਾਂਜੀ। ਜੇ ਪਤਾ ਲੱਗ ਗਿਆ ਤਾਂ ਅਸੀਂ ਪੱਥਰ ਮਾਰਨਾ ਦੂਰ ਤੇ, ਲੱਗ ਗਿਆ ਅਸੀਂ ਨਹੀਂ ਜਾ ਸਕਦੇ, ਸਾਡੇ ਖਾਣੇ ਨੂੰ ਪੈਂਦੇ।
ਹਾਂ, ਬੰਬ।
ਹਾਂਜੀ।
ਠੀਕ ਹੈ, ਤੇ ਹੋਰ?
ਤਾਂ ਫਿਰ ਭੱਜਦੇ ਇਹ।
ਅੱਛਾ ਜੀ।
ਹਾਂਜੀ।
ਅੱਛਾ ਜੀ, ਤੇ ਹੋਰ ਕਿਆ?
ਹੋਰ ਫਿਰ ਜੇ ਛੇੜਾ ਕਰਦੇ ਟਕ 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 ਜਾਂ ਜਿਹਦਾ ਪੀਪਾ ਖੜਕਾਤਾ।
ਹਾਂ ਹਾਂ ਹਾਂ।
ਹਾਂਜੀ।
ਤੇ ਬੰਬ ਵੀ?
ਫਿਰ ਬੰਬ ਵੀ ਚਲਾਉਂਦੇ ਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਦਿਨ ਰਾਤ ਦੋਨੇ ਪਾਸੇ ਪਹਿਰਾ ਦੇਣਾ ਪੈਂਦਾ?
ਦੋਨੇ ਦਿਨ ਚਾਹ ਪੀਣੀ ਵੀ ਕਈ ਵਾਰੀ ਮੁਸ਼ਕਲ ਹੋ ਜਾਂਦੀ।
ਹਾਂ, ਠੀਕ ਹੈ।
ਅੱਜ ਦੀ ਉਹ ਗੱਲ ਹੈ, ਕਿਹੜਾ ਬਹੁਤ ਦਿਨ ਦਿਨ ਤਾਂ ਹੋਣੀ, ਅੱਜ ਦੀ ਗੱਲ ਹੈ।
ਠੀਕ ਹੈ।
ਸਿਰਫ ਇੱਥੋਂ ਉੱਠ ਕੇ ਘਰ ਹੀ ਉਹ ਪੁੱਜਿਆ, ਜਾਨੂੰ ਮੁੜ ਕੇ ਕੁੱਤੇ ਭੌਂਕ ਪਏ ਇੱਥੇ।
ਠੀਕ ਹੈ।
ਮੁੜ ਕੇ ਫਿਰ ਉੱਥੇ ਵਾਪਸ ਆਇਆ, ਜਾ ਆਇਆ ਤਾਂ ਜਾਨੂੰ।
ਹੁਣ ਫਸਲ ਜਿਹੜੀ ਖੇਤਾਂ ਵਿੱਚ ਖੜੀ ਹੈ, ਕਿੰਨੀ ਕੁ ਤਿਆਰ ਹੋ ਗਈ?
ਫਸਲ ਤਾਂ ਹੁਣ ਤਿਆਰ ਹੀ ਹੈ ਜੀ ਬਿਲਕੁਲ।
ਅੱਛਾ।
ਠੀਕ ਹੈ ਜੀ, ਪਰ ਹਜੇ ਤੱਕ ਵੀ 10 ਦਿਨ ਰਾਖੀ ਕਰਨੀ ਪੈਣੀ, ਜਦ ਤੱਕ ਕੱਟਣੀ ਨਾ ਹੋਈ, ਜਦ ਤੱਕ ਰਾਖੀ ਕਰਨੀ ਪੈਣੀ ਜੀ।
ਠੀਕ। ਹਾਂ ਹਾਂ। ਠੀਕ, ਬਿਲਕੁਲ ਜੀ।
ਹਾਂਜੀ।
ਇਹ ਸਾਡੇ ਕਿਸਾਨਾਂ ਨੇ ਸਾਡੇ ਨਾਲ ਗੱਲ ਕਰਦੇ ਦੱਸਿਆ ਕਿ ਬੇਸ਼ੱਕ ਇਹਨਾਂ ਦੀ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੈ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਹਾਲੇ ਵੀ ਜਿਹੜਾ ਖੇਤਾਂ ਦੇ ਵਿੱਚ ਦਿਨ ਰਾਤ ਪਹਿਰਾ ਦੇਣਾ ਪੈਂਦਾ, ਕਿਉਂਕਿ ਹਾਲੇ ਫਸਲ ਨੂੰ ਪੱਕਣ ਨੂੰ ਥੋੜ੍ਹਾ ਜਿਹਾ ਹਾਲੇ ਸਮਾਂ ਲੱਗੇਗਾ। ਕਿਉਂਕਿ ਇਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਜਿਵੇਂ ਕਿ ਵੀ ਜੰਗਲੀ ਜਾਨਵਰ ਇੱਕ ਮਿੰਟ ਵੀ ਜੇ ਇਹ ਖੇਤਾਂ ਤੋਂ ਬਾਹਰ ਨਿਕਲਦੇ ਹਨ ਤਾਂ ਲਗਾਤਾਰ ਜਾਨਵਰਾਂ ਦਾ ਜਿਹੜਾ ਅਟੈਕ ਉਸੇ ਹਿਸਾਬ ਨਾਲ ਖੇਤਾਂ ਦੇ ਵਿੱਚ ਹੋ ਜਾਂਦਾ। ਆਪਣੀ ਫਸਲ ਦੇ ਬਚਾਉਣ ਕਰਕੇ ਦਿਨ ਰਾਤ ਕਿਸਾਨ ਪਹਿਲਾਂ ਮਿੱਟੀ ਨਾਲ ਮਿੱਟੀ ਹੁੰਦਾ ਹੈ, ਫਿਰ ਉਸੇ ਫਸਲ ਨੂੰ ਬਚਾਉਣ ਦੇ ਲਈ ਕਿਸਾਨ ਜਿਹੜਾ ਹੈ ਲਗਾਤਾਰ ਆਪਣੇ ਖੇਤਾਂ ਦੇ ਵਿੱਚ ਪਹਿਰਾ ਦਿੰਦਾ ਹੈ, ਤਾਂ ਜੋ ਜਿਹੜਾ ਜੰਗਲੀ ਜਾਨਵਰ ਜਾਂ ਕਿ ਅਵਾਰਾ ਜਾਨਵਰਾਂ ਤੋਂ ਜਿਹੜਾ ਹੈ ਬਚਾਅ ਉਸ ਦੀ ਫਸਲ ਦਾ ਹੋ ਸਕੇ। ਰਾਜ ਨੰਗਲ ਡੈਮ।